ਹਾਂ, ਗੱਭਣ ਦੋ।
ਹਾਂ, ਤੇ ਇੱਕ ਸੂਈ ਆ, ਕਾਲੀ ਆ, ਉਹ ਤਾਂ ਰਲਦੀ ਨਹੀਂ। ਇੱਕ ਵੇ ਦੇਸੀ ਭੇਡ, ਨਹੀਂ ਰਲਦੀਆਂ ਯਾਰ।
ਆ ਰਹੀ, ਆ ਰਹੀ, ਆ ਰਹੀ।
ਨਹੀਂ ਰਲਦੀ, ਭਾਰਾ ਨਾਲ ਆ। ਤੇ ਯਾਰ ਬਾਈ ਯਾਰ, ਰੋਜ਼ ਦੇ ਚਾਚਾ ਨੂੰ ਭੇਡਾਂ ਜੀ ਰਹੇ।
ਇੱਕ ਬੱਚਾ।
ਲੈ, ਜਾਇਜ਼ ਗੱਲ ਕਰ। ਲੈ, ਜਾਇਜ਼ ਕਰ, ਜਾਇਜ਼।
ਮੈਂ ਕਿ ਨਿਬੇੜ ਤੇ ਨਿਬੜਦੀ।
ਆ ਬਾਈ ਯਾਰ, ਜਾ ਯਾਰ, ਤੂੰ ਜਾਣਦਾ ਨਹੀਂ, ਕੋਈ ਨਵਾਂ ਆ ਗਿਆ ਇੱਥੇ। ਕੀ ਭਾਅ ਨੂੰ ਕਰਨਾ?
ਤੁਸੀਂ ਦੱਸ ਦੇ ਚਾਚਾ।
ਜਾਇਜ਼ ਕਰਨੀ ਹੈ।
ਤੈਨੂੰ ਪਤਾ ਨਹੀਂ।
ਹਾਂ, ਬਸ ਬਸ। ਹਾਂ।
ਦੱਸ ਮੜਾ ਤੂੰ ਬਾਹਰ ਢੇਰੀ ਪਹਿਲੇ ਇੱਕ ਢੇਰ ਤੇ ਰੱਖ।
ਤੈਨੂੰ ਦੱਸੀ ਜਾਂਦਾ।
ਮੈਂ ਕਹਿ ਦੇ ਹੈਂ 10,000 ਨੂੰ ਕਹਿੰਦਾ।
ਤੂੰ ਪਤੰਦਰਾ ਮੈਂ ਗੱਭਣਾ ਦੇ ਕੇ ਤੇ ਫਿਰ ਦੂਜੇ ਕਿਤੇ ਵਿੱਚ।
ਫਿਰ ਤੂੰ ਕੀ ਕਹਿੰਦਾ? ਹਾਂ ਨਾ ਦੱਸ।
ਗੱਭਣਾ, ਮੈਂ ਇੱਕ ਮਿੰਟ, ਮੇਰੀ ਗੱਲ ਸੁਣ, ਗੁੱਸਾ ਨਹੀਂ, ਵੀਡੀਓ ਚੱਲੀ ਜਾਂਦੀ ਭੁੱਲਰ ਸਾਹਿਬ। ਠੀਕ ਹੈ, ਗੱਭਣਾ ਤਾਂ ਮੈਂ ਤੁਹਾਨੂੰ ਦੇ ਦਿਆਂ ਤੇ ਮੈਂ ਪੰਡਰਾਂ ਕੌਣ ਲਊ ਮੇਰੀਆਂ?
ਕੀ ਕਹਿੰਦਾ?
ਇੱਕ ਤਾਂ ਲਈ ਚੰਗੀਆਂ ਜਾਂਦੇ ਹੋ।
ਲਈ ਸਾਰੀਆਂ ਟੌਪ ਦੀਆਂ।
ਆ ਲੈ ਜਾਂ 11,000 ਨੂੰ।
ਨਹੀਂ ਮਹਾਰਾਜ ਜੀ।
ਫੜ ਜਾਂ ਫੜ।
ਉਹ ਠੀਕ ਆ, ਹੁਣ ਰੱਖ ਮੇਰੀ ਗੱਲ ਮੂੰਹ ਮੱਥਾ ਕਰਕੇ ਤੁਹਾਡੇ ਕੋਲ।
ਜਾਂ ਪਾ ਲਾ। ਜਾਂ ਪਾ ਲਾ। ਜਾਂ ਪਾ ਲਾ।
ਮੈਂ ਝੂਠ ਨਹੀਂ ਮਾਰਦਾ, ਮੇਰੀ ਗੱਲ ਵੀਡੀਓ ਬਣੀ ਜਾਂਦੀ।
ਹਾਂ, ਪਾ ਲਾ ਖੁਸ਼ ਹੋ ਕੇ, ਹਾਂ।
ਮੇਰੀ ਗੱਲ ਸੁਣ ਲੈ ਪਹਿਲਾਂ। 13 13,000 ਰੁਪਏ, 13.5 13,000 ਰੁਪਏ ਮੈਨੂੰ ਲੱਗਿਆ ਸਾਰੀਆਂ ਦਾ।
ਮੈਂ ਆਪਣੀ ਮਾਰਾ ਤੈਨੂੰ ਪਹਿਲਾਂ ਕਹਿਣਾ ਗੱਲ ਦੱਸੀ ਨਾ ਕੋਲੇ ਖੜਾ ਸੀ।
ਮੇਰੀ ਤਾਂ ਸੁਣ ਲੈ, ਲਈ ਨਾ ਲੈਣਾ ਨਾ ਲੈਣਾ, ਇਹ ਤੂੰ ਖੜੀਆਂ ਠੀਕ ਆ, ਸਾਰੀਆਂ ਲੱਗੀਆਂ ਨੇ ਮੁੱਲ। ਤੂੰ ਲਈ ਵੀ ਕੱਪੜਾ ਜਾਣਾ ਫੇਰ ਵੀ ਤੈਨੂੰ ਦੇ ਦੀ।
ਉਹ ਫਿਰ ਉਹੀ ਤਾਂ।
ਗੁੱਸਾ ਕੋਈ ਨਹੀਂ, ਤੂੰ ਆਦਾ ਮੁੱਲ ਲਾਉਣਾ ਹਨਾ।
ਜਾਂ ਫੜ ਲੈ।
ਹਾਂ, ਇੱਕ ਤਾਂ ਲਈ।
ਦਿਓ ਯਾਰ, ਕੀ ਕਰੀ ਖੜੇ ਹੋ ਤੁਸੀਂ ਬਾਈ ਯਾਰ? ਅਸੀਂ ਤਾਂ ਜਮਾ
ਜਾਂ 12,000 ਨੂੰ ਜਾਣ ਦੇ।
ਨਾ ਨਾ,
ਉਹ ਰੱਖ ਲੈ ਹੁਣ, ਠੀਕ ਆ।
ਤੂੰ ਫੰਡਰਾਂ ਦਵਾ ਕੇ 12.5 ਨੂੰ ਫਿਰ ਆਖੀ ਜਾਂਦਾ, ਫਿਰ ਦਵਾ ਕੇ ਨਹੀਂ ਆਇਆ ਤੂੰ ਡਾਕਟਰ ਨੂੰ?
ਫਿਰ ਤੇਰੀ ਮਰਜ਼ੀ ਹੈ।
ਜਾਂ 12,000।
ਤਾਂ ਇੱਕ ਵਾਰੀ ਮੈਨੂੰ ਦੱਸ ਦੀ ਭਲਾ।
ਮੈਂ ਮਜ਼ਾਕ ਨਹੀਂ ਹੈ, ਕੋਲੇ ਖੜਾ।
ਮੈਂ ਕਹਿ
ਨੇੜੇ ਆ ਪਰੇ।
ਮੈਂ ਤੇਰੇ ਨਾਲ ਖੜਾ ਹੀ।
ਉਹਨੇ ਤਾਂ ਕਨਾ ਲਓ ਬੜੀ, ਤੂੰ ਫੇਰ ਹੀ ਘਾਲੀ।
ਆਹ।
ਹਾਂ।
ਗੱਲ ਸੁਣ ਲੈ, ਕੋਲੇ ਮੈਂ ਵੀ ਸੀਗਾ, ਜਿਹੜਾ ਭਾਅ ਲੱਗਿਆ ਉਸ ਭਾਅ ਹੋਣੀ।
13 13 ਨੂੰ ਯਾਰ ਤੁਸੀਂ
ਜਾਂ ਫੜ ਯਾਰ, 13 ਨੂੰ ਹੋ ਗਏ।
ਨਹੀਂ ਨਹੀਂ ਨਹੀਂ।
ਚੰਗੀਆਂ ਜਾਂਦੇ ਹੋ ਕੱਢੀ, ਉਹਨਾਂ ਦੇ ਬਿੰਦੀ ਲਾ ਦਿਓ।
ਲੱਖੇ ਉਰੇ ਆਏ, ਉਹ ਤੂੰ ਉਰੇ ਆ, ਸਾਡੀ ਗੱਲ ਸੁਣ ਸਾਡੀ।
ਚਾਚਾ, ਕੱਲ ਮੈਂ ਲਈਆਂ ਤਾਂ ਅੱਜ ਮੈਂ ਇਹਦੇ ਚ ਕੀ ਕਮਾ ਲਿਆ ਯਾਰ, ਦੱਸ ਯਾਰ।
ਮੈਂ ਤੈਨੂੰ ਉਦੋਂ
ਚੱਲ ਫਿਰ ਆ ਜਾ, ਹੁਣ ਵੀਡੀਓ ਬਣਿਆ, ਬੰਦ ਕਰ ਵੀਡੀਓ ਤੋਂ ਰੋਕ। ਜਾ ਛੱਡ ਯਾਰ, ਉਹ ਕੱਢੋ ਯਾਰ, ਆ ਬਾਬੂ ਰੁਪਈਏ ਕੱਢ ਗਹਿਣਾ 50,000 ਦੀ।
ਮਾਰ ਕਾਲੂ ਮਾਰੀ।
ਆ ਰੇ।
ਕੱਢੀ ਭੇਡਾਂ ਕੱਢੀ ਬਾਈ।
ਸਾਰੀਆਂ ਭੇਡਾਂ ਨੇ।
ਚਾਰ ਭੇਡਾਂ ਕੱਢ ਲਾ।
ਮੈਂ ਤੇ ਲਾਇਆ 52 52।
52,000 ਹੋ ਗਿਆ, 52,000 ਹੋ ਗਿਆ।
ਹੋ ਗਿਆ 26।
13 13 26।
ਆ ਜਾਓ ਜੀ।
ਉਹੀ ਜਿਹੜੀਆਂ ਤੇ ਨਿਸ਼ਾਨੀ ਲਾਈ ਆ।
ਉਹੀ ਕੱਢਾਂਗੇ ਯਾਰ, ਇੱਕ ਵੀ ਨਹੀਂ ਪਾਸੇ ਜਾਂਦੀ।
ਮੇਰੀ ਸੁਣ ਲੈ ਗੱਲ, ਰੱਬ ਨੂੰ ਜਾਣਦੇ ਨਹੀਂ, ਉਹੀ ਕੱਢਣੀ ਆਪਾਂ ਫੇਰ ਬੁਲਾ ਲਾ ਤੂੰ ਅਜੇ ਤੇਰੇ ਨਿਸ਼ਾਨੀ ਹੱਥ।
ਨਹੀਂ ਨਹੀਂ,
ਜੇ ਤੇ 10 ਬੰਦੇ ਖੜੇ ਆ ਕਿ ਨਹੀਂ?
ਬਾਈ, ਮੈਂ ਕਰੋ ਹਜ਼ਾਰ ਭੇਡ ਚ ਭੇਡਾਂ ਲੁਕੋ ਦਿਓ, ਮੈਂ ਕੱਢ ਕੇ ਵਿਖਾਊਂਗਾ।
ਮੈਂ ਨਹੀਂ ਕੱਢਦਾ।
ਜੰਮੇ ਬੜਾ
ਵੇਖ ਤਮਾਸ਼ਾ।
ਫਿਰ ਮੁੜ ਕੇ
ਚਲੋ ਜੰਮੇ ਭੇਡਾਂ ਤੇ।
ਹਾਂ।
ਨਹੀਂ ਨਹੀਂ ਯਾਰ, ਮੈਂ ਹੁਣ ਲਾਉਂਦਾ ਹੀ ਨਹੀਂ ਹੱਥ ਯਾਰ। ਉਹ 10 ਬੰਦੇ ਖੜੇ, ਉਹ ਵੀ ਵਪਾਰੀ ਖੜੇ ਆ। ਆ ਜੱਗੀ ਖੜਾ, ਚਾਚਾ ਖੜਾ, ਜਿਹੜੇ ਤੁਹਾਨੂੰ ਚੰਗੇ ਲੱਗਦੇ ਚਾਰ ਉਹ ਕੱਢ ਲਓ ਤੁਸੀਂ।
ਠੀਕ ਆ ਜੀ, ਉਹੀ ਕੱਢਾਂ। ਨਹੀਂ ਯਾਰ, ਉਹ
ਲਓ ਵੀ, ਚਾਰ ਭੇਡਾਂ ਦਾ ਸੌਦਾ ਹੋਇਆ ਤੁੰਗਵਾਲੀ ਮੰਡੀ ਤੇ ਜੱਗੀ ਨੇ ਕਰਾਇਆ।
ਤੇ ਭੇਡਾਂ ਕੱਢਦੇ, ਤੁਹਾਨੂੰ ਭੇਡਾਂ ਦਿਖਾਉਣੇ ਆ।
ਓਏ ਪੀਤੇ, ਪਰਚੀ ਕਿਹਦੇ ਕੋਲ ਪੱਠਾਂ ਵਾਲੀ? ਨਹੀਂ ਯਾਰ, ਜਾਈ ਕੋਲ ਦੇਖ ਕੇ ਤਰਕ ਸੀ।
ਤਰਾਥੀ ਲਿਆ।
ਹੋਵੇ ਯਾਰ, ਲਈ ਫਿਰਦਾ ਬਾਈ।
ਲੈ ਕੇ ਚੱਲ ਫੜ ਕੇ।
ਚਾਚਾ।
ਕੌਣ ਕਿੱਧਰ?
ਓ ਚਾਚਾ, ਹਾਂ, ਪੰਜ ਤਾਂ ਕਰ ਲਓ ਕਿ ਨਹੀਂ? ਚਾਰ ਲੈਣੀ?
ਚਾਰ ਕੇ, ਚਾਰ ਹੀ ਲੈਣੀ।
ਅਸੀਂ ਤਾਂ ਸ਼ੁਗਲਾ ਕਰਨ ਆਏ ਸੀਗੇ ਉਹੀ।
ਅੱਛਾ, ਕਿਹੜਾ ਪਿੰਡ ਆਪਣਾ?
ਕਾਲਚਰਾਣੀ, ਆਪਣੇ ਗਵੰਡੀ ਨੇ।
ਅਸੀਂ ਤਾਂ ਉਹ ਸ਼ੁਗਲਾ ਕਰਨ ਆਏ ਸੀਗੇ।
ਯਾਰ ਆਪਾਂ ਤਾਂ ਕੱਲ੍ਹ ਲੈਤੀਆਂ ਯਾਰ, ਅੱਜ ਇੱਥੇ ਮੰਡੀ ਪਾ ਦੀਆਂ। ਸਿੱਧੀ ਗੱਲ, ਆਪਾਂ ਵਪਾਰ ਕਰਦੇ ਹਾਂ, ਕੋਈ ਇਹ ਚ ਲੁੱਕ ਠੀਕ ਹੈ ਨਾ?
ਉਹ ਤਾਂ ਗੱਲ ਠੀਕ।
ਰੱਸੀਆਂ ਦੇ ਆ ਬੱਬੂ, ਲਿਆ ਦੇ ਲੱਖੂ, ਲਿਆ ਦੇ ਰੱਸੀਆਂ ਯਾਰ, ਚਾਰ ਰੱਸੀਆਂ ਪਿੱਛੇ।
ਕੋਲੇ ਹੋਈਆਂ ਤੇ ਤੈਨੂੰ ਵਾਪਸ ਦੇ ਦੂੰਗਾ।
ਆ ਮੇਰੇ ਕੱਢ।
ਉਹ ਨਿਗਾਹ ਨੂੰ, ਉਹ ਕਿਹੜਾ ਬੇਈਮਾਨੀ ਕਰਦਾ, ਉਹ ਕੱਢਤੀ।
ਤਿੰਨ ਸੂਣ।